Jessika ਨਾਮ ਦੇ ਟ੍ਰੇਨਰ ਨੂੰ ਉਸਦੀ DOLPHINE ਖਾ ਗਈ ਹੈ। Jessika ਨੇ DOLPHINE ਦੇ ਕਰਕੇ ਵਿਆਹ ਵੀ ਨਹੀਂ ਕਰਵਾਇਆ ਸੀ, ਬੱਚੇ ਵੀ ਨਹੀਂ ਕੀਤੇ ਸੀ ਤੇ ਦੇਖ ਲਵੋ ਜੀ ਉਸਦਾ ਜੋ ਹੈ ਉਹ ਪਿਆਰ ਕਿਸ ਤਰੀਕੇ ਦੇ ਨਾਲ ਨਿਕਲਿਆ ਹੈ। ਅੱਜ ਕੱਲ੍ਹ ਤਾਂ ਪਿਆਰ ਕਰਨਾ ਹੀ ਨਹੀਂ ਚਾਹੀਦਾ, ਅੱਜ ਕੱਲ੍ਹ ਤਾਂ ਵਿਸ਼ਵਾਸ ਕਰਨਾ ਹੀ ਨਹੀਂ ਚਾਹੀਦਾ, ਅੱਜ ਕੱਲ੍ਹ ਤਾਂ ਆਪਣਿਆਂ ਤੇ ਭਰੋਸਾ ਕਰਨਾ ਹੀ ਨਹੀਂ ਚਾਹੀਦਾ। ਅਜਿਹੀਆਂ ਖਬਰਾਂ ਜੇਕਰ ਤੁਸੀਂ ਵੀ ਸੁਣੀਆਂ ਨੇ ਨਾ, ਤੇ ਇੱਕ ਵਾਰ ਮੇਰੀ ਖਬਰ ਵੀ ਸੁਣ ਲਵੋ। ਅਸੀਂ ਸਾਰੇ ਜਾਣੇ ਐਵੇਂ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ, ਬਸ ਸੋਸ਼ਲ ਮੀਡੀਆ ਤੇ ਇੱਕ ਫੋਟੋ ਆਉਣੀ ਚਾਹੀਦੀ ਹੈ ਤੇ ਅਸੀਂ ਆਰ ਆਈ ਪੀ ਲਿਖਣਾ ਸ਼ੁਰੂ ਕਰ ਦਿੰਦੇ ਆ। ਪਰ ਇਹ ਜਾਣ ਲਵੋ ਕਿ Jessika ਨਾਮ ਦੀ ਕੋਈ ਕੁੜੀ ਦੁਨੀਆ ਦੇ ਵਿੱਚ ਹੈਗੀ ਵੀ ਹੈ। ਇਹ ਜੋ ਤਸਵੀਰ ਦੇ ਵਿੱਚ ਤੁਸੀਂ ਕੁੜੀ ਦੇਖ ਰਹੇ ਹੋ, ਇਹ ਇਸ ਨਾਮ ਦੀ ਕੋਈ ਕੁੜੀ, ਇਸ ਸ਼ਕਲ ਦੀ ਕੋਈ ਕੁੜੀ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਧਰਤੀ ਤੇ ਮਿਲੇਗੀ ਨਹੀਂ। ਇਹ ਜਿਹੜੀ DOLPHINE ਤੁਸੀਂ ਔਰਕਾ ਨਾਮ ਦੀ ਦੇਖ ਰਹੇ ਹੋ, ਇਹ ਕਦੀ ਦੁਨੀਆ ਦੇ ਵਿੱਚ ਆਈ ਹੀ ਨਹੀਂ, ਨਾ ਹੀ ਦੁਨੀਆ ਦੇ ਵਿੱਚ ਹੈ। ਇਹ ਇੱਕ A I generated video ਹੈ। ਇਸ ਵੀਡੀਓ ਦਾ ਪੂਰਾ ਸੱਚ ਦੱਸਾਂਗੀ, ਇਹ Jessika ਕਿੱਥੋਂ ਪੈਦਾ ਹੋਈ ਹੈ, ਇਹ Jessika ਕਿਵੇਂ ਮਰੀ ਹੈ, ਅਸੀਂ ਕਿਵੇਂ ਆਰ ਆਈ ਪੀ ਲਿਖਿਆ ਹੈ ਤੇ ਅਸੀਂ ਕਿਵੇਂ ਇਹ ਗੱਲ ਸੋਚਣੀ ਸ਼ੁਰੂ ਕਰ ਦਿੱਤੀ ਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਭਾਈ ਜਾਨਵਰਾਂ ਤੇ ਵਿਸ਼ਵਾਸ ਕਰਨਾ ਨਹੀਂ ਚਾਹੀਦਾ, ਅੱਜ ਦੇ ਸਮੇਂ ਦੇ ਉੱਤੇ ਤਾਂ ਜੀ ਆਪਣਿਆਂ ਤੇ ਵਿਸ਼ਵਾਸ ਕਰਨਾ ਨਹੀਂ ਚਾਹੀਦਾ, ਅੱਜ ਦੇ ਸਮੇਂ ਤੇ ਸਮੇਂ ਤੇ ਵਿੱਚ ਜੀ ਆਪਣੇ ਹੀ ਜਿਹੜੇ ਨੇ ਉਹ ਵਿਸ਼ਵਾਸਘਾਤ ਕਰਦੇ ਨੇ। ਅਜਿਹੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਵਾਇਰਲ ਹੋਈਆਂ ਨੇ, ਪਰ ਇੱਥੇ ਹੀ ਰੁਕ ਜਾਵੋ। Jessika ਜਿਵੇਂ ਆਪਾਂ ਅਸੀਂ ਮਾਰੀ ਹੈ, ਅਸੀਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਦੇ ਮਰਨ ਦੀਆਂ ਖਬਰਾਂ ਦੇਖੀਆਂ ਨੇ। ਧਰਮਿੰਦਰ ਮੈਨੂੰ ਲੱਗਦਾ ਹੈ ਕਿ ਹੁਣ ਤੋਂ ਅਸੀਂ ਪਤਾ ਨਹੀਂ ਪੰਜਾਹ ਵਾਰ ਅਸੀਂ ਆਰ ਆਈ ਪੀ ਲਿਖ ਦਿੱਤਾ ਹੋਣਾ ਹੈ। ਕੋਈ ਮਰਦਾ ਵੀ ਨਹੀਂ ਹੈ ਤੇ ਉਸ ਤੋਂ ਪਹਿਲਾਂ ਹੀ ਖਬਰ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਆਰ ਆਈ ਪੀ। ਬਹੁਤ ਸਾਰੇ ਮੁੱਖ ਮੰਤਰੀ ਪਹਿਲਾਂ ਹੀ ਮਾਰ ਦਿੱਤੇ ਗਏ ਨੇ, ਬਹੁਤ ਸਾਰੇ ਅਭਿਨੇਤਾ ਪਹਿਲਾਂ ਹੀ ਮਾਰ ਦਿੱਤੇ ਗਏ ਨੇ, ਹਾਲਾਂਕਿ ਉਹ ਜਿਉਂਦੇ ਨੇ। ਸੋ ਇਸ ਤਰੀਕੇ ਦੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਪਰ ਅਸੀਂ ਸਾਰੇ ਉਸ ਵਾਇਰਲ ਖਬਰ ਦੀ ਜੋ ਹੈ ਜੜ ਤੱਕ ਨਹੀਂ ਜਾਂਦੇ, ਅਸੀਂ ਵੀ ਜੋ ਹੈ ਉਹ ਅਫਸੋਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਕਿ Jessika ਦੀ ਪੂਰੀ ਕਹਾਣੀ ਕੀ ਹੈ। ਦਰਅਸਲ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਜਿਸ ਦੇ ਵਿੱਚ Jessika ਜਿਹੜੀ ਹੈ ਉਹ ਕਰਤੱਵ ਦਿਖਾਉਂਦੀ ਨਜ਼ਰ ਆ ਰਹੀ ਹੈ ਆਪਣੀ DOLPHINE ਦੇ ਨਾਲ, ਤੇ DOLPHINE ਪਾਣੀ ਦੇ ਅੰਦਰ ਜਾਂਦੀ ਹੈ ਤੇ Jessika ਨੂੰ ਨਿਗਲ ਜਾਂਦੀ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਤੁਸੀਂ ਧਿਆਨ ਦੇ ਨਾਲ ਦੇਖੋ ਲੋਕ ਖੜੇ ਨੇ, ਉਹ ਬੜੀ ਵਾਰ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਬਚਾਉਂਦੇ ਕਿਉਂ ਨਹੀਂ? ਉਹਨਾਂ ਦੇ ਕੱਪੜੇ ਵੀ ਤੁਸੀਂ ਦੇਖਿਓ ਕਿ ਬਾਰ-ਬਾਰ ਚੇਂਜ ਹੁੰਦੇ ਨਜ਼ਰ ਆਉਂਦੇ ਨੇ। A I generated ਇਹ ਵੀਡੀਓ ਹੈ, ਤੁਸੀਂ ਦੇਖੋ A I the power ਦੇਖੋ। ਉਹ ਲੜਕੀ ਤੁਹਾਨੂੰ ਨੈਚੁਰਲ ਲੱਗ ਰਹੀ ਹੈ, ਉਹ ਲੜਕੀ ਤੁਹਾਨੂੰ ਜਿਹੜੀ ਹੈ ਉਹ ਅਸਲੀ ਲੱਗ ਰਹੀ ਹੈ। ਧਿਆਨ ਦੇ ਨਾਲ ਵੇਖੋ ਤੇ ਤੁਹਾਨੂੰ ਲੱਗੇਗਾ ਹੀ ਨਹੀਂ ਕਿ ਇਹ A I generated video ਹੈ। ਉਹ DOLPHINE ਜਿਹੜੀ ਆ ਉਹ A I ਦੇ ਨਾਲ ਜਨਰੇਟ ਕੀਤੀ ਗਈ ਹੈ। ਇਹ ਜਿਹੜੀ ਪੂਰੀ ਗੇਮ, ਜਿਹੜਾ ਪੂਰਾ ਪਾਣੀ ਬਣਾਇਆ ਗਿਆ ਹੈ, ਆਲੇ ਦੁਆਲੇ ਲੋਕ ਖੜੇ ਕੀਤੇ ਗਏ ਨੇ, ਇਹ ਸਭ ਕੁਝ ਫੇਕ ਹੈ, ਸਾਰਾ ਕੁਝ A I generated ਹੈ। ਸੋਚ ਕੇ ਦੇਖੋ ਕਿ A I ਜਿਹੜਾ ਹੈ ਉਹ ਕਿੱਥੇ ਤੱਕ ਕੰਮ ਕਰ ਸਕਦਾ ਹੈ। ਸੋਚ ਕੇ ਦੇਖੋ ਕਿ A I ਜਿਹੜਾ ਹੈ ਉਹ ਕਿਸ ਤਰੀਕੇ ਦੇ ਨਾਲ ਗਲਤ ਨੂੰ ਸਹੀ, ਸਹੀ ਨੂੰ ਗਲਤ ਕਰ ਸਕਦਾ ਹੈ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਸ਼ਾਇਦ A I ਦੇ ਬਾਰੇ ਜਾਣਕਾਰੀ ਹੀ ਨਾ ਹੋਵੇ, ਉਹ ਇਸ ਵੀਡੀਓ ਨੂੰ ਸੱਚ ਮੰਨ ਰਹੇ ਨੇ। ਹੁਣ ਮੈਨੂੰ ਲੱਗਦਾ ਹੈ ਕਿ ਜਿਹੜਾ A I ਹੈ ਉਹ ਬਹੁਤ ਸਾਰੀ ਜ਼ਿੰਦਗੀਆਂ ਖਰਾਬ ਕਰਨ ਵਾਲਾ ਹੈ। ਪਹਿਲਾਂ ਵੀ A I ਦੇ ਨਾਲ ਬਹੁਤ ਸਾਰੀ, ਇੱਕ ਐਕਟਰਸ ਤੁਹਾਨੂੰ ਯਾਦ ਹੋਏਗੀ, ਉਸਦੀ ਅਸ਼ਲੀਲ ਵੀਡੀਓ ਬਣਾ ਦਿੱਤੀ ਗਈ ਸੀ ਲਿਫਟ ਦੇ ਵਿੱਚ।
ਬਹੁਤ ਸਾਰੀਆਂ, ਇੱਕ ਮੈਂ ਸ਼ਾਹਰੁਖ ਖਾਨ ਦੀ ਫੋਟੋ ਦੇਖੀ ਸੀ A I ਦੇ ਨਾਲ ਜਿਹੜਾ ਉਹਨਾਂ ਦੀ ਗਲਤ ਫੋਟੋ ਬਣਾ ਦਿੱਤੀ ਗਈ ਸੀ। ਸੋ ਇਸ ਤਰੀਕੇ ਦੇ ਨਾਲ A I ਦਾ ਨੁਕਸਾਨ ਤੁਸੀਂ ਦੇਖੋ। ਜਦੋਂ ਮੈਂ ਗੂਗਲ ਕੀਤਾ ਕਿ ਇਹ Jessika ਹਨਾ ਹੈ ਕੌਣ ਹੈ, ਤੇ ਮੈਨੂੰ ਗੂਗਲ ਤੋਂ ਪਤਾ ਲੱਗਾ, ਮੈਨੂੰ ਮੈਂ ਚੈਟ ਜੀ ਪੀ ਟੀ ਤੋਂ ਵੀ ਪੁੱਛਿਆ ਕਿ ਇਹ Jessika ਆਖਿਰਕਾਰ ਹੈ ਕਿੱਥੋਂ ਦੀ ਹੈ, ਤੇ ਮੈਨੂੰ ਇਹ ਪਤਾ ਲੱਗਾ ਕਿ Jessika ਨਾਮ ਦੀ ਲੜਕੀ ਕੋਈ ਟ੍ਰੇਨਰ ਜਿਹੜੀ ਹੈ, Jessika trainer ਹੈ, ਉਹ ਕੋਈ ਹੈ ਹੀ ਨਹੀਂ ਜੋ ਉਸ ਵੀਡੀਓ ਦੇ ਵਿੱਚ ਦਿਖਾਈ ਗਈ ਹੈ। ਉਹ DOLPHINE ਦੁਨੀਆ ਤੇ ਹੈ ਨਹੀਂ, ਪਰ ਲੋਕਾਂ ਨੇ ਉਸ ਨੂੰ ਜੋ ਇੰਨਾ ਵਾਇਰਲ ਕੀਤਾ ਕਿ Jessika ਨੂੰ ਆਰ ਆਈ ਪੀ ਕਰ ਦਿੱਤਾ, Jessika ਦੀ ਆਤਮਾ ਸ਼ਾਂਤੀ ਦੇ ਲਈ ਅਰਦਾਸਾਂ ਕਰਨ ਲੱਗ ਗਏ, ਪਰ ਉਹ Jessika ਹੈ ਕਿੱਥੇ ਹੈ? ਸੋ ਮੈਨੂੰ ਲੱਗਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਫੇਕ ਵੀਡੀਓ ਸ਼ੇਅਰ ਕੀਤੀਆਂ ਸੀ, ਹੁਣ ਮੈਨੂੰ ਲੱਗਦਾ ਆਹ ਵੀਡੀਓ ਵੀ ਸ਼ੇਅਰ ਕਰਨੀ ਚਾਹੀਦੀ ਹੈ। ਹੁਣ ਮੈਂ ਦੇਖੂੰਗੀ ਕਿ ਉਹ ਵੀਡੀਓ ਤਾਂ ਸਭ ਨੇ ਸ਼ੇਅਰ ਕੀਤਾ, ਹੁਣ ਸੱਚਾਈ ਜਦੋਂ ਮੋਹਰੇ ਆਈ ਹੈ ਤੇ ਇਸ ਨੂੰ ਕਿੰਨੇ ਕੁ ਲੋਕ ਸ਼ੇਅਰ ਕਰਦੇ ਨੇ, ਕਿਉਂਕਿ ਲੋਕ ਜਿਹੜੇ ਨੇ ਉਹ ਸੱਚਾਈ ਨੂੰ ਘੱਟ ਸ਼ੇਅਰ ਕਰਦੇ ਨੇ। ਸੋ ਹੁਣ ਤੁਹਾਡੀ ਬਾਰੀ ਹੈ, ਜੇਕਰ ਤੁਸੀਂ ਵੀਡੀਓ ਦੇਖ ਕੇ ਸ਼ੇਅਰ ਨਾ ਕੀਤਾ ਤੇ ਅਸੀਂ ਸਮਝ ਜਾਵਾਂਗੇ ਕਿ ਤੁਸੀਂ ਵੀ ਜਿਹੜਾ ਹੈ ਉਹ ਸੱਚ ਬਾਹਰ ਲੈ ਕੇ ਨਹੀਂ ਆਉਣਾ ਚਾਹੁੰਦੇ। ਬਾਕੀ A I ਦੇ ਬਾਰੇ ਤੁਹਾਡੀ ਕੀ ਰਾਏ ਹੈ? ਇਹ A I ਜਿਹੜਾ ਤੁਹਾਨੂੰ ਖਤਰਨਾਕ ਲੱਗ ਰਿਹਾ ਹੈ ਜਾਂ ਨਹੀਂ ਲੱਗ ਰਿਹਾ ਹੈ, ਜ਼ਰੂਰ ਦੱਸਣਾ।